Hello everyone, welcome to Punjab I Q. Punjab I Q ਦੀ ਇਸ ਸਪੈਸ਼ਲ ਵੀਡੀਓ ਦੇ ਵਿੱਚ ਅੱਜ ਆਪਾਂ ਪੰਜਾਬ ਦੇ ਜਿਹੜੇ ਕਰਮਚਾਰੀ ਨੇ, ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਦੇ ਲਈ ਸਭ ਤੋਂ ਜੋ ਇੰਪੋਰਟੈਂਟ ਮੁੱਦਾ ਹੈ, ਉਹ ਹੈ ਪੇ ਕਮਿਸ਼ਨ ਨੂੰ ਲੈ ਕੇ। ਇਸ ਸੰਬੰਧੀ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਤੇ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ, ਇਹਨਾਂ ਦੋਨਾਂ ਕਾਲਜਾਂ ਦੇ ਦੁਆਰਾ ਮਿਤੀ ਛੱਬੀ ਤਿੰਨ ਪੱਚੀ ਨੂੰ ਇੱਕ ਨੋਟਿਸ ਹੈ ਜਿਹੜਾ ਉਹ ਰਿਲੀਜ਼ ਕੀਤਾ ਜਾਂਦਾ ਹੈ ਪੇ ਕਮਿਸ਼ਨ ਨੂੰ ਲੈ ਕੇ, ਕਿਉਂਕਿ ਇਹਨਾਂ ਦੇ ਦੁਆਰਾ ਜੋ ਕੋਰਟ ਦੇ ਵਿੱਚ ਅਪੀਲ ਕੀਤੀ ਗਈ ਸੀਗੀ, ਠੀਕ ਹੈ, ਸੁਪਰੀਮ ਕੋਰਟ ਦੇ ਵਿੱਚ, ਉਹ ਜਿਹੜੀ ਐਸਐਲਪੀ ਹੈ ਉਹ ਡਿਸਮਿਸ ਹੋ ਗਈ ਸੀਗੀ। ਉਸ ਤੋਂ ਬਾਅਦ ਰਿਵਿਊ ਜਿਹੜੀ ਐਸਐਲਪੀ ਕੀਤੀ ਗਈ ਸੀਗੀ, ਠੀਕ ਹੈ, ਰਿਵਿਊ ਪਟੀਸ਼ਨ ਪਾਈ ਗਈ ਸੀ, ਉਹ ਵੀ ਖਾਰਜ ਸੁਪਰੀਮ ਕੋਰਟ ਦੇ ਦੁਆਰਾ ਕਰ ਦਿੱਤੀ ਗਈ ਹੈ। ਇਸ ਕਰਕੇ ਜੋ ਇਹ ਕਾਲਜ ਨੇ ਦੋਨਾਂ, ਇਹਨਾਂ ਦੇ ਦੁਆਰਾ ਇੱਕ ਜਿਹੜਾ ਨੋਟੀਫਿਕੇਸ਼ਨ ਹੈ, ਦਫ਼ਤਰੀ ਹੁਕਮ ਹੈ, ਉਸ ਦੇ ਮਾਧਿਅਮ ਦੇ ਨਾਲ ਇਹ ਦੱਸਿਆ ਗਿਆ ਹੈ ਕਿ ਜਿਹੜੇ ਡਾਕਟਰ ਸੌਰਵ ਸ਼ਰਮਾ ਤੇ ਸਹਾਇਕ ਪ੍ਰੋਫੈਸਰ ਨੇ ਜਿਹੜੇ ਜਿਹੜੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਨੂੰ ਕਿਹੜਾ ਪੇ ਕਮਿਸ਼ਨ ਜਿਹੜਾ ਉਹ ਮਿਲਣਯੋਗ ਹੋਊਗਾ। ਠੀਕ ਹੈ, ਇਸ ਵੀਡੀਓ ਦੇ ਵਿੱਚ ਆਪਾਂ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਜਿਹੜਾ ਇਹ ਪੇ ਕਮਿਸ਼ਨ ਹੈ, ਇਸ ਦਾ ਲਾਭ ਕਿਹਨੂੰ ਕਿਹਨੂੰ ਮਿਲੂਗਾ ਹੁਣ। ਠੀਕ ਹੈ, ਇਸ ਦੇ ਵਿੱਚ ਆਪਾਂ ਇਹ ਵੀ ਗੱਲ ਕਰਾਂਗੇ, ਕਿਉਂਕਿ ਕਾਫੀ ਬੱਚੇ ਕਨਫਿਊਜ਼ ਸੀਗੇ ਕਿ ਜਿਹੜਾ ਬੇਸਿਕ ਪੇ ਹੈ ਇੱਥੇ ਸਤਾਹਠ ਸੱਤ ਸੌ ਹੈ, ਬਟ ਜਿਹੜਾ ਨਵਾਂ ਪੇ ਸਕੇਲ ਲਗਾਇਆ ਹੈ ਹੁਣ ਉਹ ਛਿਆਲੀ ਹਜ਼ਾਰ ਵਾਲਾ ਹੈ, ਕਿ ਇਹਨਾਂ ਦੀ ਜਿਹੜੀ ਤਨਖਾਹ ਹੈ ਹੁਣ ਘਟ ਗਈ ਹੈ। ਠੀਕ ਹੈ, ਇਸ ਦੇ ਬਾਰੇ ਵੀ ਆਪਾਂ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ, ਇਸ ਕਰਕੇ ਤੁਹਾਨੂੰ ਅਖੀਰ ਤੱਕ ਬਣੇ ਰਹਿਣਾ ਹੈ। ਹੁਣ ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ ਬਿਨਾਂ ਕੋਈ ਟਾਈਮ ਵੇਸਟ ਕੀਤੇ। ਇੱਥੇ ਤੁਸੀਂ ਦੇਖ ਸਕਦੇ ਹੋ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਤੇ ਇੱਕ ਕਾਲਜ ਹੈ ਅੰਮ੍ਰਿਤਸਰ। ਠੀਕ ਹੈ, ਇਹਨਾਂ ਦੋਨਾਂ ਕਾਲਜਾਂ ਦੇ ਦੁਆਰਾ ਸੇਮ ਜਿਹੜਾ ਨੋਟੀਫਿਕੇਸ਼ਨ ਹੈ ਉਹ ਰਿਲੀਜ਼ ਕੀਤਾ ਜਾਂਦਾ ਹੈ ਛੱਬੀ ਤਿੰਨ ਦੋ ਹਜ਼ਾਰ ਪੱਚੀ ਨੂੰ। ਇਸ ਨੋਟੀਫਿਕੇਸ਼ਨ ਨੂੰ ਪੜ੍ਹਦੇ ਹਾਂ ਆਪਾਂ ਪਹਿਲਾਂ, ਇਸ ਦਫ਼ਤਰੀ ਹੁਕਮ ਦੇ ਵਿੱਚ ਲਿਖਿਆ ਕੀ ਹੈ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵੱਲੋਂ ਇਹ ਐਲਪੀਏ ਨੰਬਰ ਹੈ, ਠੀਕ ਹੈ, ਜੋ ਦੋ ਹਜ਼ਾਰ ਤੇਈ ਦੇ ਵਿੱਚ ਡਾਕਟਰ ਸੌਰਵ ਸ਼ਰਮਾ ਅਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਇਸ ਨਾਲ ਜੁੜੇ ਹੋਰ ਕੇਸਾਂ ਵਿੱਚ ਮਿਤੀ ਦਸ ਬਾਰਾਂ ਦੋ ਹਜ਼ਾਰ ਚੌਵੀ ਨੂੰ ਦਿੱਤੇ ਗਏ ਫੈਸਲੇ ਦੇ ਸਨਮੁਖ, ਇਹ ਜੋ ਫੈਸਲਾ ਹੈ ਇਹ ਦਸ ਬਾਰਾਂ ਦੋ ਹਜ਼ਾਰ ਚੌਵੀ ਨੂੰ ਦੇ ਦਿੱਤਾ ਗਿਆ ਸੀਗਾ, ਦੇ ਸਨਮੁਖ ਡਾਇਰੈਕਟਰ ਖੋਜ ਤੇ ਮੈਡੀਕਲ ਸਿੱਖਿਆ ਵਿਭਾਗ ਮੋਹਾਲੀ ਦੇ ਪੱਤਰ ਨੰਬਰ, ਇਹ ਪੱਤਰ ਨੰਬਰ ਹੈ, ਮਿਤੀ ਛੱਬੀ ਤਿੰਨ ਦੋ ਹਜ਼ਾਰ ਪੱਚੀ ਰਾਹੀਂ ਜਾਰੀ ਹਦਾਇਤਾਂ ਦੇ ਸਨਮੁਖ ਵਿਸ਼ੇ ਅਧੀਨ ਕੇਸ ਨਾਲ ਸੰਬੰਧਿਤ ਡਾਕਟਰ ਸੌਰਵ ਸ਼ਰਮਾ ਸਹਾਇਕ ਪ੍ਰੋਫੈਸਰ ਕਾਰਡੀਓਲੋਜੀ ਵਿਭਾਗ ਦੇ ਬਤੌਰ ਸਹਾਇਕ ਪ੍ਰੋਫੈਸਰ ਹਾਜ਼ਰ ਹੋਣ ਦੀ ਮਿਤੀ ਅਠਾਈ ਅੱਠ ਦੋ ਹਜ਼ਾਰ ਇੱਕੀ ਤੋਂ ਪੰਜਵੇਂ ਪੰਜਾਬ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਤਨਖਾਹ ਫਿਕਸ ਕਰਨ ਸੰਬੰਧੀ ਅਤੇ ਬਣਦਾ ਏਰੀਅਰ ਵੀ ਕਲੇਮ ਕਰਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਹਨਾਂ ਦੀ ਜਿਹੜੀ ਜੁਆਇਨਿੰਗ ਹੋਈ ਸੀਗੀ, ਇਹ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਹੋਈ ਸੀ ਅਠਾਈ ਅੱਠ ਦੋ ਹਜ਼ਾਰ ਇੱਕੀ ਨੂੰ, ਠੀਕ ਹੈ। ਇਹ ਹਦਾਇਤਾਂ ਨੇ ਜਿਹੜੀਆਂ ਇਸ ਵਿਭਾਗ ਦੇ ਦੁਆਰਾ ਕਰ ਦਿੱਤੀਆਂ ਗਈਆਂ ਨੇ, ਡਾਇਰੈਕਟਰ ਖੋਜ ਤੇ ਮੈਡੀਕਲ ਸਿੱਖਿਆ ਵਿਭਾਗ ਮੋਹਾਲੀ, ਠੀਕ ਹੈ। ਇਸ ਦੇ ਵਿੱਚ ਇਹਨਾਂ ਨੇ ਹੋਰ ਕੀ ਕਿਹਾ? ਇਸ ਲਈ ਮਾਨਯੋਗ ਕੋਰਟ ਵੱਲੋਂ ਦਿੱਤੇ ਗਏ ਹੁਕਮਾਂ ਅਤੇ ਡਾਇਰੈਕਟਰ ਖੋਜ ਤੇ ਮੈਡੀਕਲ ਸਿੱਖਿਆ ਪੰਜਾਬ ਮੋਹਾਲੀ ਵੱਲੋਂ ਆਪਣੇ ਪੱਤਰ ਇਸ ਰਾਹੀਂ ਛੱਬੀ ਤਿੰਨ ਪੱਚੀ ਡਾਕਟਰ ਸੌਰਵ ਸ਼ਰਮਾ, ਸਹਾਇਕ ਪ੍ਰੋਫੈਸਰ ਕਾਰਡੀਓਲੋਜੀ ਵਿਭਾਗ ਨੂੰ ਉਹਨਾਂ ਦੇ ਹਾਜ਼ਰ ਹੋਣ ਦੀ ਮਿਤੀ ਅਠਾਈ ਅੱਠ ਇੱਕੀ ਤੋਂ ਤਨਖਾਹ ਫਿਕਸ ਕਰਨ ਸੰਬੰਧੀ ਆਪਣੀਆਂ ਹਦਾਇਤ ਦਿੱਤੀਆਂ ਗਈਆਂ ਹਦਾਇਤਾਂ ਦੇ ਸਨਮੁਖ ਇਸ ਦਫ਼ਤਰੀ ਹੁਕਮ ਰਾਹੀਂ ਡਾਕਟਰ ਦੀ ਪੰਜਵੇਂ ਪੰਜਾਬ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਤਨਖਾਹ ਹੇਠ ਲਿਖੇ ਅਨੁਸਾਰ ਫਿਕਸ ਕੀਤੀ ਜਾਂਦੀ ਹੈ। ਯਾਨੀ ਇਹਨਾਂ ਦੀ ਜਿਹੜੀ ਜੁਆਇਨਿੰਗ ਹੋਈ ਸੀਗੀ, ਉਹ ਅਠਾਈ ਅੱਠ ਇੱਕੀ ਨੂੰ ਹੋਈ ਸੀਗੀ। ਇਸ ਦੇ ਅਕੋਰਡਿੰਗ ਪੰਜਵੇਂ ਪੇਅ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਤਨਖਾਹ ਹੈ ਇਹਨਾਂ ਦੀ ਦੁਆਰੀ ਪੰਜਾਬ ਸਰਕਾਰ ਦੇ ਦੁਆਰਾ ਜਿਹੜੀ ਮੰਨ ਲਈ ਗਈ ਹੈ, ਜੋ ਮਾਨਯੋਗ ਹਾਈ ਕੋਰਟ ਦੇ ਦੁਆਰਾ ਫੈਸਲਾ ਦਿੱਤਾ ਗਿਆ ਸੀਗਾ ਦਸ ਬਾਰਾਂ ਦੋ ਹਜ਼ਾਰ ਚੌਵੀ ਨੂੰ, ਇਸ ਨੂੰ ਅਡਾਪਟ ਕਰ ਲਿਆ ਗਿਆ। ਇਸ ਤੋਂ ਬਾਅਦ ਇਹ ਫੈਸਲਾ ਦੇਣ ਤੋਂ ਬਾਅਦ ਜੋ ਪੰਜਾਬ ਸਰਕਾਰ ਇਸ ਦੇ ਦੁਆਰਾ ਇੱਕ ਐਸ ਐਲ ਪੀ ਪਾਈ ਗਈ ਸੀਗੀ, ਠੀਕ ਹੈ, ਇਹ ਸੁਪਰੀਮ ਕੋਰਟ ਦੇ ਵਿੱਚ ਹੋਈ ਸੀ, ਪਾਈ ਸੀ, ਇਹ ਵੀ ਡਿਸਮਿਸ ਹੋ ਗਈ। ਉਸ ਤੋਂ ਬਾਅਦ ਰਿਵਿਊ ਪਟੀਸ਼ਨ ਜਿਹੜੀ ਉਹ ਦਾਇਰ ਕੀਤੀ ਗਈ ਸੀ ਸੁਪਰੀਮ ਕੋਰਟ ਦੇ ਵਿੱਚ, ਉਹ ਵੀ ਖਾਰਜ ਹੋ ਗਈ। ਉਸ ਤੋਂ ਬਾਅਦ ਜੋ ਸਰਕਾਰੀ ਮੈਡੀਕਲ ਕਾਲਜ ਹੈ ਪਟਿਆਲੇ ਵਾਲਾ ਤੇ ਅੰਮ੍ਰਿਤਸਰ ਵਾਲਾ, ਇਹਨਾਂ ਦੋਨਾਂ ਦੇ ਦੁਆਰਾ ਇਹ ਅਡਾਪਟ ਕਰ ਲਿਆ ਗਿਆ, ਠੀਕ ਹੈ। ਇਸ ਸੰਬੰਧੀ ਜਿਹੜਾ ਇਹ ਨੋਟਿਸ ਹੈ, ਇਹ ਦਫ਼ਤਰੀ ਹੁਕਮ ਹੈ ਜਿਹੜਾ, ਇਹ ਇਹਨਾਂ ਦੋਨਾਂ ਕਾਲਜਾਂ ਦੇ ਦੁਆਰਾ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਆਪਾਂ ਕਿਵੇਂ ਅਡਾਪਟ ਕੀਤਾ ਇਹਨਾਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਓਲਡ ਪੇ ਜਿਹੜਾ ਇਹਨਾਂ ਨੂੰ ਮਿਲ ਰਿਹਾ ਸੀਗਾ ਸੈਵਨਥ ਸੈਂਟਰਲ ਪੇ ਕਮਿਸ਼ਨ, ਉਹ ਮਿਲ ਰਿਹਾ ਸੀਗਾ ਪੇ ਮੈਟ੍ਰਿਕਸ ਲੈਵਲ ਗਿਆਰਾਂ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਹ ਦੇ ਇਹ ਇਹਨਾਂ ਨੂੰ ਮਿਲ ਰਿਹਾ ਸੀਗਾ। ਜਿਵੇਂ ਬੇਸਿਕ ਪੇ ਇਹਨਾਂ ਨੂੰ ਮਿਲ ਰਹੀ ਸੀ ਸਤਾਹਠ ਸੱਤ ਸੌ, ਠੀਕ ਹੈ, ਤੇ ਇੱਕ ਅੱਠ ਬਾਈ ਨੂੰ ਜਿਹੜੇ ਜੁਆਇਨਿੰਗ ਹੋਏ ਸੀਗੇ ਉਹਨਾਂ ਦੀ ਉਣਹੱਤਰ ਸੱਤ ਸੌ, ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ ਇਕਹੱਤਰ ਅੱਠ ਸੌ ਤੇ ਚੁਹੱਤਰ ਹਜ਼ਾਰ। ਇਹ ਇਹਨਾਂ ਨੂੰ ਬੇਸਿਕ ਪੇ ਹੈ ਜਿਹੜੀ ਉਹ ਦਿੱਤੀ ਜਾ ਰਹੀ ਸੀਗੀ ਪੰਜਾਬ ਸਰਕਾਰ ਦੇ ਦੁਆਰਾ, ਜੋ ਇਹ ਸਹਾਇਕ ਪ੍ਰੋਫੈਸਰ ਸੀਗੇ, ਠੀਕ ਹੈ। ਹੁਣ ਜਿਹੜਾ ਨਵਾਂ ਪੇ ਸਕੇਲ ਮਿਲੂਗਾ ਇਹਨਾਂ ਨੂੰ, ਉਹ ਕਿਹੜਾ ਮਿਲੂਗਾ? ਛਿਆਲੀ ਹਜ਼ਾਰ ਰੁਪਏ ਮਿਲੂਗਾ, ਠੀਕ ਹੈ। ਇਸੇ ਸਾਲ ਦੇ ਵਿੱਚ ਜਿਵੇਂ ਅਠਾਈ ਅੱਠ ਇੱਕੀ ਨੂੰ ਜੁਆਇਨਿੰਗ ਹੋਈ ਹੈ ਤਾਂ ਛਿਆਲੀ ਹਜ਼ਾਰ ਬੇਸਿਕ ਮਿਲੂਗੀ। ਜੇ ਇੱਕ ਅੱਠ ਦੋ ਹਜ਼ਾਰ ਬਾਈ ਨੂੰ ਜੁਆਇਨਿੰਗ ਹੋਈ ਹੈ ਤਾਂ ਸੰਤਾਲੀ ਤਿੰਨ ਸੌ ਅੱਸੀ, ਇੱਕ ਅੱਠ ਤੇਈ ਨੂੰ ਜੁਆਇਨਿੰਗ ਹੋਈ ਹੈ ਅੜਤਾਲੀ ਅੱਠ ਸੌ ਦਸ, ਜੇ ਇੱਕ ਅੱਠ ਚੌਵੀ ਨੂੰ ਜੁਆਇਨਿੰਗ ਹੋਈ ਹੈ ਤਾਂ ਪੰਜਾਹ ਹਜ਼ਾਰ ਦੋ ਸੌ ਅੱਸੀ ਰੁਪਏ ਜਿਹੜੀ ਬੇਸਿਕ ਪੇ ਇਹਨਾਂ ਨੂੰ ਮਿਲਣ ਜੋ ਹੋਊਗੀ। ਹੁਣ ਕਾਫੀ ਬੱਚੇ ਕਨਫਿਊਜ਼ ਹੋਣਗੇ ਕਿ ਸਰ ਇੱਥੇ ਸਤਾਹਠ ਸੱਤ ਸੌ ਹੈ, ਇੱਥੇ ਰਹਿ ਗਈ ਛਿਆਲੀ ਹਜ਼ਾਰ, ਇਹ ਹੁਣ ਘੱਟ ਕਿਵੇਂ ਗਈ, ਠੀਕ ਹੈ। ਇਸ ਦੇ ਬਾਰੇ ਵੀ ਆਪਾਂ ਵਿਸ਼ੇਸ਼ ਤੌਰ ਤੇ ਚਰਚਾ ਕਰਾਂਗੇ ਇਸ ਵੀਡੀਓ ਦੇ ਵਿੱਚ। ਇਹਦੇ ਵਿੱਚ ਇਹ ਵੀ ਗੱਲ ਕਰਦੇ ਹਾਂ ਆਪਾਂ, ਅਗਲੀ ਸਾਲਾਨਾ ਤਰੱਕੀ ਹੈ ਜਿਹੜੀ ਇਹਨਾਂ ਨੂੰ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਮਿਲਣ ਯੋਗ ਹੈ।
ਠੀਕ ਹੈ। ਸੰਬੰਧਿਤ ਡਾਕਟਰ ਦੀ ਉਪਰੋਕਤ ਅਨੁਸਾਰ ਫਿਕਸ ਕੀਤੀ ਜਾ ਰਹੀ ਤਨਖਾਹ ਇਸ ਸ਼ਰਤ ਦੇ ਆਧਾਰ ਤੇ ਫਿਕਸ ਕੀਤੀ ਜਾ ਰਹੀ ਹੈ ਕਿ ਜੇਕਰ ਭਵਿੱਖ ਵਿੱਚ ਉਪਰੋਕਤ ਫਿਕਸ ਕੀਤੀ ਤਨਖਾਹ ਤੇ ਆਡਿਟ ਪਾਰਟੀ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਇਤਰਾਜ਼ ਲਗਾਇਆ ਜਾਂਦਾ ਹੈ, ਤਾਂ ਡਾਕਟਰ ਉਪਰੋਕਤ ਅਨੁਸਾਰ ਤਨਖਾਹ ਫਿਕਸ ਕੀਤੀ ਗਈ ਤਨਖਾਹ ਤੇ ਬਣਦੀ ਰਿਕਵਰੀ ਕਰਾਉਣ ਦਾ ਪਾਬੰਦ ਹੋਵੇਗਾ। ਯਾਨੀ ਅਗਰ ਪੰਜਾਬ ਸਰਕਾਰ ਵੱਲੋਂ ਜਾਂ ਆਡਿਟ ਪਾਰਟੀ ਵੱਲੋਂ ਇਸ ਦੇ ਰਿਲੇਟਡ ਕੋਈ ਇਤਰਾਜ਼ ਜਤਾਇਆ ਜਾਂਦਾ, ਤਾਂ ਜਿਹੜੀ ਤਨਖਾਹ ਇਹਨਾਂ ਨੂੰ ਵੱਧ ਮਿਲ ਰਹੀ ਹੈ, ਉਹ ਡਾਕਟਰ ਜਿਹੜਾ ਰਿਕਵਰ ਕਰਵਾਉਣ ਦਾ ਪਾਬੰਦ ਹੋਵੇਗਾ, ਠੀਕ ਹੈ। ਉਪਰੋਕਤ ਅਨੁਸਾਰ ਫਿਕਸ ਕੀਤੀ ਗਈ ਤਨਖਾਹ ਦੀ ਮਨਜ਼ੂਰੀ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਵਿਭਾਗ ਵਿੱਤ ਬਜਟ ਇੱਕ ਦੀਆਂ ਹਦਾਇਤਾਂ ਇਸ ਨੰਬਰ ਪੰਜ ਚਾਰ ਚੌਵੀ ਅਨੁਸਾਰ ਇਸ ਸੰਸਥਾ ਵਿੱਚ ਤਾਇਨਾਤ ਐਸ ਏ ਐਸ ਕੈਡਰ ਅਧਿਕਾਰੀ ਪਾਸੋਂ ਵੈਟ ਕਰਾਉਣ ਉਪਰੰਤ ਜਾਰੀ ਕੀਤੀ ਜਾ ਰਹੀ ਹੈ, ਠੀਕ ਹੈ। ਇਹ ਸਾਰਾ ਨੋਟੀਫਿਕੇਸ਼ਨ ਆਪਾਂ ਨੇ ਰੀਡ ਆਊਟ ਕਰ ਲਿਆ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਬੇਸਿਕ ਪੇ ਦੀ। ਹੁਣ ਇੱਥੇ ਗੱਲ ਕੀਤੀ ਹੈ ਸੈਵਨਥ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਬੇਸਿਕ ਮਿਲ ਰਹੀ ਹੈ, ਉਹ ਕਿੰਨੀ ਮਿਲ ਰਹੀ ਹੈ? ਸਤਾਹਠ ਸੱਤ ਸੌ। ਬਟ ਹੁਣ ਕਿੰਨੀ ਮਿਲ ਰਹੀ ਹੈ? ਛਿਆਲੀ ਹਜ਼ਾਰ, ਠੀਕ ਹੈ। ਜਿਹੜੇ ਅਠਾਈ ਅੱਠ ਦੋ ਹਜ਼ਾਰ ਇੱਕੀ ਨੂੰ ਜੁਆਇਨ ਹੋਏ ਸੀਗੇ ਸਹਾਇਕ ਪ੍ਰੋਫੈਸਰ, ਉਹਨਾਂ ਨੂੰ ਬੇਸਿਕ ਮਿਲ ਰਹੀ ਸੀ ਸਤਾਹਠ ਸੱਤ ਸੌ, ਪਰ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਇਹਨਾਂ ਨੂੰ ਮਿਲਣ ਯੋਗ ਹੈ, ਉਹ ਕਿੰਨੀ ਹੈ? ਛਿਆਲੀ ਹਜ਼ਾਰ ਰੁਪਇਆ। ਹੁਣ ਕਾਫੀ ਜਿਹੜੇ ਬੱਚੇ ਨੇ ਉਹ ਸੋਚ ਰਹੇ ਹੋਣਗੇ ਕਿ ਜਿਹੜੀ ਤਨਖਾਹ ਇੱਥੇ ਘਟ ਗਈ, ਬਟ ਇੱਥੇ ਤਨਖਾਹ ਜਿਹੜੀ ਘਟੀ ਨਹੀਂ ਹੈਗੀ, ਵਧੀ ਹੈ। ਉਹ ਕਿਵੇਂ ਵਧੀ ਹੈ? ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬ ਗਵਰਨਮੈਂਟ ਦਾ ਗੈਜਟ ਹੈ ਅਫੀਸ਼ੀਅਲ, ਠੀਕ ਹੈ। ਇਹ ਜੋ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਆਇਆ ਸੀਗਾ, ਠੀਕ ਹੈ। ਇਸ ਦੇ ਵਿੱਚ ਕੀ ਸੀਗਾ? ਆਪਾਂ ਨੇ ਗੱਲ ਕੀਤੀ ਹੈ ਛਿਆਲੀ ਹਜ਼ਾਰ ਰੁਪਏ ਦੀ, ਠੀਕ ਹੈ, ਛਿਆਲੀ ਹਜ਼ਾਰ ਰੁਪਏ ਦੀ ਗੱਲ ਹੋ ਰਹੀ ਹੈ। ਬਟ ਇਸ ਦੇ ਵਿੱਚ ਦੋ ਹਜ਼ਾਰ ਸੋਲਾਂ ਦਾ ਜਿਹੜਾ ਪੇ ਕਮਿਸ਼ਨ ਸੀਗਾ, ਉਸ ਦੇ ਵਿੱਚ ਇੱਕ ਇੰਡੈਕਸ ਰਿਲੀਜ਼ ਕੀਤਾ ਗਿਆ ਸੀਗਾ, ਇੱਕ ਫੈਕਟਰ ਰਿਲੀਜ਼ ਕੀਤਾ ਗਿਆ ਸੀਗਾ ਦੋ ਪੁਆਇੰਟ ਛੇ ਸੱਤ, ਠੀਕ ਹੈ। ਦੋ ਪੁਆਇੰਟ ਛੇ ਸੱਤ ਦਾ ਜਿਹੜਾ ਫੈਕਟਰ ਹੈ, ਉਹ ਰਿਲੀਜ਼ ਕੀਤਾ ਗਿਆ ਸੀਗਾ। ਯਾਨੀ ਕਹਿਣ ਦਾ ਮਤਲਬ ਕੀ ਹੈ? ਇਹਨਾਂ ਦੀ ਜਿਹੜੀ ਤਨਖਾਹ ਹੈ ਉਹ ਛਿਆਲੀ ਹਜ਼ਾਰ ਨਹੀਂ ਹੈ, ਇਹਨਾਂ ਦਾ ਜਿਹੜਾ ਫੈਕਟਰ ਹੈ ਦੋ ਪੁਆਇੰਟ ਛੇ ਸੱਤ ਦੇ ਨਾਲ ਮਲਟੀਪਲਾਈ ਕਰਨ ਤੋਂ ਬਾਅਦ ਜਿਹੜੀ ਬੇਸਿਕ ਪੇ ਬਣ ਗਈ ਸੀਗੀ, ਉਹ ਬਣ ਗਈ ਸੀ ਇੱਕ ਲੱਖ ਬਾਈ ਹਜ਼ਾਰ ਅੱਠ ਸੌ ਰੁਪਏ, ਠੀਕ ਹੈ। ਇੱਕ ਲੱਖ ਬਾਈ ਹਜ਼ਾਰ ਰੁਪਏ, ਬਾਈ ਹਜ਼ਾਰ ਅੱਠ ਸੌ ਰੁਪਏ ਜਿਹੜੀ ਇਹਨੀ ਬੇਸਿਕ ਬਣੀ ਹੈ। ਪਰੰਤੂ ਜਿਹੜੀ ਇਹਨਾਂ ਨੂੰ ਮਿਲ ਰਹੀ ਸੀਗੀ ਸੈਵਨਥ ਪੇ ਕਮਿਸ਼ਨ ਦੇ ਵਿੱਚ, ਉਹ ਕਿੰਨੀ ਮਿਲ ਰਹੀ ਸੀ? ਸਤਾਹਠ ਹਜ਼ਾਰ ਸੱਤ ਸੌ। ਇਸ ਕਰਕੇ ਇਹਨਾਂ ਦੇ ਦੁਆਰਾ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਦਾਇਰ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਇਹ ਜਿੱਤ ਗਏ ਸੀ। ਉਸ ਤੋਂ ਬਾਅਦ ਉਸ ਤੋਂ ਬਾਅਦ ਐਸਐਲਪੀ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਪਾਤੀ, ਉਹ ਵੀ ਰੱਦ ਹੋ ਗਈ, ਤੇ ਉਸ ਤੋਂ ਬਾਅਦ ਰਿਵਿਊ ਪਟੀਸ਼ਨ ਦਾਇਰ ਕੀਤੀ, ਉਹ ਵੀ ਰੱਦ ਹੋ ਗਈ। ਉਸ ਤੋਂ ਬਾਅਦ ਇਹ ਜਿਹੜਾ ਨੋਟਿਸ ਹੈ ਉਹ ਰਿਲੀਜ਼ ਕੀਤਾ ਗਿਆ ਹੈ ਜੋ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਤੇ ਅੰਮ੍ਰਿਤਸਰ ਹੈ, ਉਹਨਾਂ ਦੇ ਦੁਆਰਾ, ਠੀਕ ਹੈ। ਹੁਣ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ, ਪਹਿਲਾਂ ਸਤਾਹਠ ਸੱਤ ਸੌ ਮਿਲਦੀ ਸੀ ਸੈਵਨਥ ਪੇ ਕਮਿਸ਼ਨ ਦੇ ਅਕੋਰਡਿੰਗ, ਪਰੰਤੂ ਛਿਆਲੀ ਹਜ਼ਾਰ ਜਿਹੜੀ ਹੈ ਉਹ ਫਿਫਥ ਪੇ ਕਮਿਸ਼ਨ ਦੇ ਅਕੋਰਡਿੰਗ ਸੀ। ਸਿਕਸਥ ਜਿਹੜਾ ਪੇ ਕਮਿਸ਼ਨ ਹੈ, ਉਸ ਦੇ ਵਿੱਚ ਜਿਹੜਾ ਫੈਕਟਰ ਹੈ ਜਿਹੜਾ ਉਹ ਮਲਟੀਪਲਾਈ ਕਰਨ ਤੋਂ ਬਾਅਦ ਜਿਹੜੀ ਬੇਸਿਕ ਬਣਦੀ ਆ, ਉਹ ਇੱਕ ਲੱਖ ਬਾਈ ਹਜ਼ਾਰ ਅੱਠ ਸੌ ਰੁਪਏ ਹੈ, ਠੀਕ ਹੈ। ਯਾਨੀ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਸਿਕਸਥ ਪੇ ਕਮਿਸ਼ਨ ਹੈ ਜਿਹੜਾ, ਉਸ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਇਹਨਾਂ ਨੂੰ ਬੇਸਿਕ ਪੇ ਮਿਲਣ ਯੋਗ ਹੈ ਉਹ ਇੱਕ ਲੱਖ ਬਾਈ ਹਜ਼ਾਰ ਅੱਠ ਸੌ ਰੁਪਏ ਹੈ, ਠੀਕ ਹੈ, ਇੱਕ ਲੱਖ ਬਾਈ ਹਜ਼ਾਰ ਅੱਠ ਸੌ ਰੁਪਏ। ਪਰੰਤੂ ਉਹਨਾਂ ਨੂੰ ਕਿੰਨੀ ਮਿਲ ਰਹੀ ਸੀ? ਸਤਾਹਠ ਸੱਤ ਸੌ।
ਸਤਾਹਠ ਸੱਤ ਸੌ। ਤੁਸੀਂ ਮਾਈਨਸ ਕਰਕੇ ਦੇਖ ਸਕਦੇ ਹੋ, ਠੀਕ ਹੈ। ਜ਼ੀਰੋ ਜ਼ੀਰੋ ਅੱਠ ਦੇ ਵਿੱਚੋਂ ਸੱਤ ਗਏ ਇੱਕ, ਠੀਕ ਹੈ, ਬਾਰਾਂ ਦੇ ਵਿੱਚੋਂ ਸੱਤ ਗਏ ਪੰਜ, ਤੇ ਇੱਥੇ ਗਿਆਰਾਂ ਦੇ ਵਿੱਚੋਂ ਛੇ ਗਏ ਪੰਜ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਪਚਵੰਜਾ ਹਜ਼ਾਰ ਇੱਕ ਸੌ ਰੁਪਏ ਜਿਹੜਾ ਇਹਨਾਂ ਦੀ ਬੇਸਿਕ ਦੇ ਵਿੱਚ ਫਰਕ ਪੈ ਰਿਹਾ ਸੀਗਾ। ਇਸ ਕਰਕੇ ਇਹਨਾਂ ਦੇ ਦੁਆਰਾ ਮਾਨਯੋਗ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀਗਾ ਇਸ ਜੋ ਪੁਰਾਣਾ ਪੇ ਸਕੇਲ ਹੈ ਉਸ ਨੂੰ ਬਹਾਲ ਕਰਨ ਦੇ ਲਈ। ਇਹ ਜੋ ਪੇ ਸਕੇਲ ਹੈ, ਇਸ ਦੇ ਵਿੱਚ ਆਪਾਂ ਨੇ ਸਾਰੀ ਡਿਟੇਲ ਦੇ ਵਿੱਚ ਗੱਲ ਕੀਤੀ ਹੈ। ਇਹਨਾਂ ਦੇ ਵਿੱਚ ਇਹ ਵੀ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ I hope, ਜਿਹੜੀ ਤਨਖਾਹ ਇਹਨਾਂ ਦੀ ਵਧੀ ਹੈ, ਹੁਣ ਘਟੀ ਨਹੀਂ ਹੈਗੀ, ਜਿਹੜੀ ਛਿਆਲੀ ਹਜ਼ਾਰ ਲਗਾਉਣ ਤੋਂ ਬਾਅਦ ਹੈ, ਠੀਕ ਹੈ। ਇਹ ਸੀ ਕੰਪਲੀਟ ਇਨਫੋਰਮੇਸ਼ਨ। ਇਹ ਫਿਲਹਾਲ ਤਾਂ ਜਿਹੜੇ ਸਰਕਾਰੀ ਮੈਡੀਕਲ ਕਾਲਜ ਨੇ ਉਹਨਾਂ ਦੇ ਉੱਪਰ ਹੀ ਅਪਲਾਈ ਹੋਇਆ ਹੈ, ਠੀਕ ਹੈ। ਅਗਰ ਇਸ ਸੰਬੰਧੀ ਮਾਨਯੋਗ ਹਾਈ ਕੋਰਟ ਦੇ ਦੁਆਰਾ ਹੋਰ ਡਿਪਾਰਟਮੈਂਟਾਂ ਨੂੰ ਵੀ ਜਿਹੜੇ ਜਿਨ੍ਹਾਂ ਦੇ ਦੁਆਰਾ ਆਪਣੇ ਜਿਹੜੇ ਰੂਲਸ ਨੇ ਉਹ ਅਮੈਂਡ ਨਹੀਂ ਕੀਤੇ, ਜੇਕਰ ਉਹਨਾਂ ਨੂੰ ਵੀ ਜਿਹੜੇ ਇਹ ਨੋਟਿਸ ਨੇ ਅਫੀਸ਼ੀਅਲ ਤੌਰ ਤੇ ਨੋਟੀਫਿਕੇਸ਼ਨ ਜਾਰੀ ਕਰਦਾ ਹੈ ਹਾਈ ਕੋਰਟ, ਤਾਂ ਇਹ ਸਾਰੇ ਹੀ ਵਿਭਾਗਾਂ ਦੇ ਉੱਪਰ ਲੱਗ ਜਾਵੇਗਾ। ਯਾਨੀ ਜਿਹੜਾ ਛੇਵਾਂ ਪੇਅ ਕਮਿਸ਼ਨ ਹੈ ਇਹ ਸਾਰੇ ਹੀ ਵਿਭਾਗਾਂ ਦੇ ਉੱਪਰ ਲੱਗ ਸਕਦਾ ਹੈ, ਜੇਕਰ ਮਾਨਯੋਗ ਹਾਈ ਕੋਰਟ ਜਿਹੜਾ ਹੈ ਇਹ ਆਰਡਰ ਜਾਰੀ ਕਰ ਦੇਵੇ ਸਾਰੇ ਡਿਪਾਰਟਮੈਂਟਸ ਨੂੰ, ਕਿਉਂਕਿ ਕਾਫੀ ਜਿਹੜੇ ਕੇਸਸ ਨੇ ਉਹ ਪੈਂਡਿੰਗ ਚੱਲ ਰਹੇ ਨੇ, ਠੀਕ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਹੈ ਜਿਹੜਾ ਲਗਾਤਾਰ ਫੈਸਲੇ ਸੁਣਾ ਰਿਹਾ ਹੈ ਸਾਰੇ ਡਿਪਾਰਟਮੈਂਟਸ ਦੇ ਰਿਲੇਟਡ ਜਿਨ੍ਹਾਂ ਦੇ ਦੁਆਰਾ ਆਪਣੇ ਜਿਹੜੇ ਰੂਲਸ ਨੇ ਅਮੈਂਡ ਨਹੀਂ ਕੀਤੇ ਹੋਏ, ਠੀਕ ਹੈ, ਉਹਨਾਂ ਦੇ ਰਿਲੇਟਡ ਸਾਰਿਆਂ ਦੇ ਰਿਲੇਟਡ ਜਿਹੜੇ ਕੇਸਸ ਨੇ ਪੈਂਡਿੰਗ ਪਏ ਨੇ ਹਾਈ ਕੋਰਟ ਦੇ ਵਿੱਚ, ਉਹਨਾਂ ਦੀਆਂ ਤਰੀਕਾਂ ਪੈ ਰਹੀਆਂ ਨੇ। ਜਦੋਂ ਵੀ ਇਨ ਇਸ ਦੇ ਰਿਲੇਟਡ ਮਾਨਯੋਗ ਹਾਈ ਕੋਰਟ ਦੇ ਦੁਆਰਾ ਫੈਸਲਾ ਸੁਣਾ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਇਹ ਇਸ ਦਾ ਜਿਹੜਾ ਲਾਭ ਹੈ ਛੇਵੇਂ ਪੇਅ ਕਮਿਸ਼ਨ ਦਾ, ਉਹ ਬਾਕੀ ਵੀ ਡਿਪਾਰਟਮੈਂਟਸ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਮਿਲ ਸਕਦਾ ਹੈ, ਠੀਕ ਹੈ, ਜਿਹੜੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨੇ, ਠੀਕ ਹੈ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। I hope ਤੁਹਾਨੂੰ ਸਾਰਾ ਕੁਝ ਕਲੀਅਰ ਹੋ ਗਿਆ ਹੋਊਗਾ। ਜਿਹੜੀ ਪੇ ਹੈ ਉਹ ਵਧੀਆ ਹੈ ਜੋ ਸਹਾਇਕ ਪ੍ਰੋਫੈਸਰ ਸੀਗੇ ਉਹਨਾਂ ਦੀ, ਠੀਕ ਹੈ, ਕਿਉਂਕਿ ਕਾਫੀ ਬੱਚੇ ਕਨਫਿਊਜ਼ ਸੀਗੇ ਕਿ ਇੱਥੇ ਇੱਕੀ ਹਜ਼ਾਰ ਰੁਪਏ ਜਿਹੜੀ ਸੈਲਰੀ ਹੈ ਉਹ ਘਟ ਰਹੀ ਹੈ ਨਵੇਂ ਪੇਅ ਕਮਿਸ਼ਨ ਦੇ ਹਿਸਾਬ ਦੇ ਨਾਲ, ਜੋ ਨਵੀਆਂ ਹਦਾਇਤਾਂ ਜਾਰੀ ਹੋਈਆਂ ਸੀਗੀਆਂ ਛੱਬੀ ਤਿੰਨ ਪੱਚੀ ਨੂੰ ਉਹਨਾਂ ਦੇ ਅਕੋਰਡਿੰਗ। ਬਟ ਮੈंने ਤੁਹਾਨੂੰ ਇਹਦੇ ਵਿੱਚ ਕਲੀਅਰ ਕਰਤਾ ਕਿ ਜਿਹੜਾ ਇਹਨਾਂ ਦਾ ਫੈਕਟਰ ਹੈ ਦੋ ਪੁਆਇੰਟ ਛੇ ਸੱਤ ਦੇ ਨਾਲ ਮਲਟੀਪਲਾਈ ਕਰਨ ਤੋਂ ਬਾਅਦ ਬੇਸਿਕ ਪੇ ਬਣੂਗੀ ਇਹਨਾਂ ਦੀ, ਠੀਕ ਹੈ। ਯਾਨੀ ਜਿਹੜੇ ਭੱਤੇ ਵਗੈਰਾ ਹੋਣਗੇ ਉਹ ਇਸ ਬੇਸਿਕ ਪੇ ਦੇ ਉੱਪਰ ਲਗਾਏ ਜਾਣਗੇ, ਨਾ ਕਿ ਸਤਾਹਠ ਹਜ਼ਾਰ ਸੱਤ ਸੌ ਦੇ ਉੱਪਰ, ਠੀਕ ਹੈ। ਸੋ ਇਹ ਸੀ ਜਾਣਕਾਰੀ ਆਪਣੀ ਇਸ ਜੋ ਨੋਟੀਫਿਕੇਸ਼ਨ ਦੇ ਵਿੱਚ ਦਿੱਤੀ ਗਈ ਸੀਗੀ, ਆਪਾਂ ਨੇ ਸਾਰੀ ਕਲੀਅਰ ਕਰਤੀ ਤੁਹਾਨੂੰ ਇਸ ਵੀਡੀਓ ਦੇ ਵਿੱਚ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। So thank you so much.